ਸੀਨੀਅਰ ਨੇਤਾ Kamal Nath ਨੂੰ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਲਾਇਆ ਗਿਆ ਹੈ। ਇਸ ਤੋਂ ਪਹਿਲਾਂ ਕਾਂਗਰਸ ਦੇ ਪੰਜਾਬ ਇੰਚਾਰਜ ਸ਼ਕੀਲ ਅਹਿਮਦ ਸਨ। ਕਾਂਗਰਸ ਨੇ ਪੰਜਾਬ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਇੰਚਾਰਜ ਵੀ ਬਦਲੇ ਨੇ। ਉੱਤਰ ਪ੍ਰਦੇਸ਼ ਦੇ ਨਵੇਂ ਕਾਂਗਰਸ ਇੰਚਾਰਜ ਗੁਲਾਮ ਨਬੀ ਆਜ਼ਾਦ ਹੋਣਗੇ। ਇਸ ਬਾਰੇ ਹੋਰ ਗੱਲਬਾਤ ਲਈ ਜੁੜਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਪੰਜਾਬ 'ਚ ਸ਼ਕੀਲ ਅਹਿਮਦ ਨੂੰ ਰਿਪਲੇਸ ਕਰ ਦਿੱਤਾ Kamal Nath ਨੇ।
ਬਿਲਕੁਲ, ਬੜੇ ਅਹਿਮ ਮੌਕੇ ਦੇ ਉੱਤੇ ਇਹ ਫੈਸਲਾ ਕਾਂਗਰਸ ਹਾਈ ਕਮਾਨ ਨੇ ਲਿਆ ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਆ ਰਹੀਆਂ ਨੇ। ਦਰਅਸਲ ਸ਼ਕੀਲ ਅਹਿਮਦ ਤੇ ਕੈਪਟਨ ਅਮਰਿੰਦਰ ਸਿੰਘ ਦੇ ਦਰਮਿਆਨ ਕਾਫੀ ਲੰਬੇ ਸਮੇਂ ਤੋਂ ਖਿੱਚੋਤਾਣ ਵੀ ਚੱਲ ਰਹੀ ਸੀ, ਕੰਫਰਟੇਬਲ ਨਹੀਂ ਸੀ ਦੋਵੇਂ ਨੇਤਾ ਇੱਕ ਦੂਜੇ ਨਾਲ ਕੰਮ ਕਰਕੇ। Kamal Nath ਦੇ ਨਾਲ ਪੁਰਾਣੀ ਅੰਡਰਸਟੈਂਡਿੰਗ ਕੈਪਟਨ ਅਮਰਿੰਦਰ ਸਿੰਘ ਦੀ ਮੰਨੀ ਜਾਂਦੀ ਹੈਗੀ, ਪਰ Kamal Nath ਦੇ ਮਸਲੇ ਦੇ ਅੰਦਰ ਇੱਕੋ ਹੀ ਜਿਹੜਾ ਪੁਆਇੰਟ ਉਹਨਾਂ ਦੇ ਨੈਗੇਟਿਵ ਜਾਂਦਾ ਉਹ ਇਹ ਹੈਗਾ ਕਿ Kamal Nath ਦਾ ਨਾਂ ਚੁਰਾਸੀ ਦੇ ਦੰਗਿਆਂ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਗਾ। ਹਾਲਾਂਕਿ ਉਹਨਾਂ ਦਾ ਕਿਸੇ ਕੇਸ 'ਚ ਨਾਂ ਨਹੀਂ, ਪਰ ਸਿੱਖ ਭਾਈਚਾਰੇ 'ਚ ਜ਼ਰੂਰ ਇੱਕ ਪਰਸੈਪਸ਼ਨ ਹੈ ਕਿ Kamal Nath ਵੀ, ਕਿਉਂਕਿ ਰਾਜੀਵ ਗਾਂਧੀ ਦੇ ਬਹੁਤ ਕਰੀਬੀ ਸੀ, ਉਹ ਵੀ ਸ਼ਾਮਲ ਰਹੇ ਨੇ। ਇਸ ਕਰਕੇ ਇਸ ਇਸ ਨੈਗੇਟਿਵਿਟੀ ਨੂੰ ਕਿਵੇਂ ਪੋਜ਼ਿਟਿਵਿਟੀ 'ਚ ਬਦਲਦੇ ਨੇ Kamal Nath, ਤੇ ਉਹਨਾਂ ਲਈ ਚੈਲੰਜ ਹੋਏਗਾ। ਪਰ ਫਿਲਹਾਲ ਸ਼ਕੀਲ ਅਹਿਮਦ ਦੀ ਥਾਂ Kamal Nath ਨੇ ਲੈ ਲਈ ਹੈ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਕਰਨ ਦੇ ਲਈ।